ਨੰਗਲ ਦੇ ਪਿੰਡ ਸਹਿਜੋਵਾਲ 'ਚ ਮੰਗਲਵਾਰ ਰਾਤ ਨੂੰ ਸੱਤਰ ਸਾਲਾ ਬਜ਼ੁਰਗ ਵੱਲੋਂ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਜਾਣਕਾਰੀ ਮੁਤਾਬਿਕ ਮ੍ਰਿਤਕ ਦੇ ਦੋਸਤ ਰਾਹੁਲ ਨੇ ਦੱਸਿਆ ਹੈ ਕਿ ਦੋਸ਼ੀ ਸ਼ਿਵਰਾਜ ਨੇ ਉਸ ਦੇ ਦੋਸਤ ਤੇ ਗੋਲੀ ਚਲਾ ਦਿੱਤੀ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ।
ਮੱਥਾ ਟੇਕ ਆਇਆ ਕਰਦੇ, ਸਾਨੂੰ ਰਸਤੇ 'ਚ ਕਿਸੇ ਨੇ ਰੋਕ- ਰੋਕਿਆ, ਆਵਾਜ਼ ਮਾਰੀ ਉਹਨਾਂ ਨੇ, ਕਹਿੰਦੇ ਕਿ ਕੌਣ ਹੈ ਤੂੰ, ਮੈਨੂੰ ਗਾਲਾਂ ਕੱਢਿਆ ਕਰਦੇ ਜਾਂਦੇ ਨਾ। ਉਹਨਾਂ ਨੇ ਮੁੰਡਾ ਰੁਕਿਆ, ਅਸੀਂ ਰੁਕੇ ਮੋਟਰਸਾਈਕਲ ਪਰ, ਆਪਾਂ ਸਹਿਜੋਵਾਲ ਪਿੰਡ ਦਾ ਸਾਡਾ, ਰੁਕੇ, ਫਾਇਰ ਮਾਰਤਾ ਉਹਨੇ, ਸਿੱਧਾ ਉਹਦੀ ਹਿੱਕ 'ਚ ਮਾਰਿਆ।
ਉਧਰ ਪੁਲਿਸ ਨੇ ਮਾਮਲਾ ਦਰਜ ਕਰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਇਹਦੇ ਸੰਬੰਧੀ ਅਸੀਂ ਥਾਣੇ ਆ ਕੇ ਮੁਕੱਦਮਾ ਦਰਜ ਕਰਿਆ ਤਿੰਨ ਸੌ ਦੋ ਆਈਪੀਸੀ ਦੇ ਪੱਚੀ ਸਤਾਈ ਚੁਰੰਜਾ ਉਨਾਹਠ ਦਾ ਸ਼ਿਵਰਾਜ ਪੰਡਤ ਦੇ ਖਿਲਾਫ। ਉਹਦੇ ਜਿਹੜਾ ਮਰਨ ਵਾਲਾ ਸੀ, ਉਹਦਾ ਨਾਮ ਰਜੇਸ਼ ਕੁਮਾਰ ਆ, ਉਹਦੇ ਭਰਾ ਦੇ ਬਿਆਨ ਤੇ ਅਸੀਂ ਦਰਜ ਕਰਿਆ ਵਾ। ਗ੍ਰਿਫਤਾਰ ਕਰ ਲਿਆ ਜੀ, ਉਹ ਆਰੋਪੀ ਮਿਲ ਗਿਆ। ਉਹਦੇ ਕੋਲ ਪਿਸਤੌਲ ਵੀ ਰਿਕਵਰ ਕਰ ਲਿਆ ਸੀ, ਰਿਵਾਲਵਰ ਸੀਗਾ ਉਹਦੇ ਕੋਲ ਬੱਤੀ ਬੋਰ, ਤੇ ਉਹ ਵੀ ਅਸੀਂ ਰਿਕਵਰ ਕਰ ਲਿਆ ਵਾ।
ਫਿਲਹਾਲ ਪੁਲਿਸ ਵੱਲੋਂ ਦੋਸ਼ੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਰਾਕੇਸ਼ ਰਾਣਾ, Jagbani ਟੀਵੀ।